ਮੈਂ ਕੀਤੀ BA ਪਾਸ, ਤੂੰ ਪੜ੍ਹਿਆ ਨਾ ਇੱਕ ਕਲਾਸ। ਮੈਂ ਕੀਤੀ BA ਪਾਸ, ਤੂੰ ਪੜ੍ਹਿਆ ਨਾ ਇੱਕ ਕਲਾਸ। ਵੇ ਮੈਂ ਇਹਨਾਂ ਗੱਲਾਂ ਤੋਂ, ਵੇ ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ। ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗਿਆ ਜੂੜਾ ਜਾਲੀ ਦਾ, ਤੂੰ ਲਿਆਇਆ ਕੂੜਾ ਨਾਲੀ ਦਾ, ਤੂੰ ਲਿਆਇਆ ਕੂੜਾ ਨਾਲੀ ਦਾ। ਮੈਂ ਇਹਨਾਂ ਗੱਲਾਂ ਤੋਂ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ। ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗਿਆ ਜੋੜਾ ਜੁੱਤੀਆਂ ਦਾ, ਤੂੰ ਲਿਆਇਆ ਜੋੜਾ ਕੁੱਤਿਆਂ ਦਾ, ਤੂੰ ਲਿਆਇਆ ਜੋੜਾ ਕੁੱਤਿਆਂ ਦਾ। ਮੈਂ ਇਹਨਾਂ ਗੱਲਾਂ ਤੋਂ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ। ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗਿਆ ਜੋੜਾ ਸੂਈਆਂ ਦਾ, ਤੂੰ ਲਿਆਇਆ ਜੋੜਾ ਚੂਹੀਆਂ ਦਾ, ਤੂੰ ਲਿਆਇਆ ਜੋੜਾ ਚੂਹੀਆਂ ਦਾ। ਮੈਂ ਇਹਨਾਂ ਗੱਲਾਂ ਤੋਂ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ। ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗਿਆ ਜੋੜਾ ਝਾਂਜਰਾਂ ਦਾ, ਤੂੰ ਲਿਆਇਆ ਜੋੜਾ ਬਾਂਦਰਾਂ ਦਾ, ਤੂੰ ਲਿਆਇਆ ਜੋੜਾ ਬਾਂਦਰਾਂ ਦਾ। ਮੈਂ ਇਹਨਾਂ ਗੱਲਾਂ ਤੋਂ, ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ। ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਕੀਤੀ BA ਪਾਸ, ਤੂੰ ਪੜ੍ਹਿਆ ਨਾ ਇੱਕ ਕਲਾਸ। ਵੇ ਮੈਂ ਇਹਨਾਂ ਗੱਲਾਂ ਤੋਂ ਸੜੀ ਹੋਈ ਆਂ। ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ।